ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਬਲੌਗ ਵਿੱਚ। ਤੇ ਆਪਾਂ ਆਏ ਤੇ ਖੇਤਾਂ ਵਿੱਚ ਚਿੜੀਆ ਦੇਖਣ, ਇੱਧਰਲੇ ਬੂਟੇ ਵੀ ਗੰਨਾ ਚੱਲ ਰਿਹਾ ਕੰਮ ਬਾਈ। ਤੇ ਆ ਬਾਈ ਪੱਤੇ ਝੜ ਗਏ ਤੇ ਹੁਣ ਫੇਰ ਤੋਂ ਸ਼ੁਰੂ ਹੋਣਗੇ ਪੱਤੇ, ਹਰੇ ਹੋਣੇ ਬੂਟੇ। ਲੱਗੇ ਗੇੜਾ ਮਾਰਨ ਜੀ।
ਸਤਿ ਸ੍ਰੀ ਅਕਾਲ, ਕਿੱਦਾਂ ਬੰਚ?
ਠੀਕ ਹੈ ਜੀ।
ਕਾਇਮ ਆ ਸਿਹਤਾਂ?
ਹਾਂਜੀ ਹਾਂ।
ਠੰਡ?
ਠੰਡ ਤਾਂ ਹੈਗੀ ਹੈ ਜੀ। ਹਾਂਜੀ ਹਾਂ।
ਆਪਾਂ ਨੇ ਯਾਰ ਇੱਕ ਕੰਮ ਕਰਨਾ ਪੰਚ ਇਹਦਾ।
ਹਾਂਜੀ।
ਉਹ ਪਰਾਂ ਵਾਲੀ ਲਾਈਨ ਆ ਸਾਰੀਆਂ ਦੋਹੇ।
ਹਾਂਜੀ।
ਉਹ ਪੱਟ ਕੇ ਬੂਟੇ ਉੱਧਰ ਲਵਾਉਣੇ।
ਅੱਛਾ, ਪੂਰੇ ਕਰਨੇ ਆ ਜਿਹੜੇ ਤੁਰੇ ਵੇ ਨਹੀਂ।
ਡੈਡੀ ਉਰੇ ਲਵਾ ਗਿਆ ਛੁੱਟੀਆਂ।
ਇਹ ਛੀਟੀਆਂ ਵੀਰੇ ਬਾਹਰ ਲਵਾਉਣੀ ਚਾਹੀਦੀ ਸੀ।
ਚੱਲਣੀਆਂ ਨਹੀਂ ਉਹ, ਕੋਈ ਫਾਇਦਾ ਹੀ ਨਹੀਂ ਉਰੇ। ਉਹ ਵੀ ਲਾ ਗਿਆ।
ਜਿਹੜੇ ਕੱਲੇ ਕੱਲੇ ਉਹ ਉਰੇ ਲਾ ਦੂੰਗੇ।
ਕਿਹੜੇ?
ਉਹ ਉਧਰ।
ਬੜੇ ਬੜੇ ਬੂਟੇ ਆ ਨਾ, ਉਹ ਇਹਦਾ ਵੀ ਸਾਫ ਦੇ ਆ, ਇਹਨਾਂ ਨੂੰ ਇੱਧਰ ਵਿੱਚੇ ਐਡ ਕਰ ਦੇਣਾ ਆਪਾਂ ਨੇ। ਕਿੰਨੇ ਕੁ ਬੂਟੇ ਗਿਰੇ ਹੋਏ ਆ ਆਪਣੇ ਸਾਹਮਣੇ? ਇੱਕ, ਦੋ।
ਇੱਕ, ਦੋ।
ਆ ਲੈਣ ਆ ਸਾਰੀ, ਇੱਧਰ ਤਿੰਨ, ਇੱਕ ਉਹ ਗਿਰਿਆ ਹੋਇਆ।
ਉੱਧਰ ਹੋਏ ਆ।
ਚਾਰ।
ਇੱਕ ਅੱਧਾ ਹੀ ਹੁੰਦਾ ਵੀਰੇ।
ਠੀਕ ਹੈ। ਚਾਰ ਇੱਧਰ, ਇੱਕ ਪੰਜ। ਇਹ ਬੂਟਾ ਵੀ ਟੁੱਟ ਗਿਆ।
ਗਿਰਿਆ ਵਾ ਵੀਰੇ ਇਹ।
ਠੀਕ ਆ।
ਹਾਂਜੀ।
ਆਹ ਪੰਜ ਹੋ ਗਿਆ। ਤੇ ਆਹ ਤਾਂ ਆਪਾਂ ਤਾਰਾਂ ਕੋਲ ਛੱਡਿਆ ਹੋਈ ਆ।
ਚਲੋ ਕੋਈ ਨਾ, ਇਹ ਤਾਂ ਤਾਰਾਂ ਕੋਲ। ਥੋੜੇ ਹੀ ਹੋਏ ਆ ਵੀਰੇ ਇਹ, ਫਿਰ ਵੀ ਫੜ ਗਏ ਜੜ ਛੇਤੀ ਉਹ।
ਪਰ ਆਪਾਂ ਇਹ ਸੇਵਾ ਸੰਭਾਲ ਬਹੁਤ ਕਰਨੀ ਪਈ ਆਪਾਂ ਨੂੰ।
ਪਾਣੀ ਤਾਂ ਲਾਂਦੇ ਰਹੇ।
ਅੱਠ ਬੂਟੇ ਹੋ ਗਏ ਬਾਈ।
ਅੱਠ ਬੂਟੇ ਹੋ ਗਏ। ਇੱਕ ਅੱਧਾ ਇੱਧਰ, ਅੱਧਾ ਤਾਂ ਗੰਨਾ ਵੱਢ ਹੋਏ ਤੇ ਮੈਂ ਦੇਖੂੰਗਾ ਵੀਰੇ। ਅੱਠ।
ਉਹ ਇੱਕ ਲਾਈਨ ਪਹਿਲਾਂ ਹੀ ਸਿਰੇ ਵਾਲੀ ਪੱਟ ਕੇ।
ਅੱਧਾ ਲਾ ਦੂਗੇ।
ਬੂਟਾ ਬੰਚ ਪਤਾ ਕਿਆ ਹੈ?
ਹਾਂਜੀ।
ਆਹ ਸਾਈਜ਼ ਚੱਲਣਾ ਚਾਹੀਦਾ ਇਹਦਾ। ਤੇ ਆਹ ਦਗੜੂ ਭੁਸੜੂ ਮਾਲ ਲਾਤਾ ਉਹਨਾਂ ਨੇ, ਬਹੁਤ ਗਲਤ ਕਰਿਆ ਇਹਦਾ।
ਹੁਣ ਉਹ ਹੋਈ ਜਾਣਾ ਬੂਟਾ।
ਮਿਕਸ ਦੇ ਦਿੱਤਾ ਉਹਨੇ ਆਪਾਂ ਨੂੰ ਵੀ।
ਇੱਕ
ਮਿਕਸ ਦੀ ਨਿਸ਼ਾਨੀ ਆ, ਤੁਸੀਂ ਆਹ ਦੇਖ ਲਓ, ਆਹ ਦੇਖ ਲਓ, ਸਮਝਾਵਾਂ।
ਹਾਂਜੀ।
ਜਿਹੜਾ ਤਾਂ ਬੰਚ ਆਹ ਗੋਲਾਈ ਦਿਖਦੀ ਆ।
ਹਾਂਜੀ।
ਠੀਕ ਹੈ, ਇਹਦੇ ਵਿੱਚ ਐਂ ਲਾਈਨਾਂ ਹੁੰਦੀਆਂ, ਆਹ ਬਿੰਦੀਆਂ ਏ।
ਹਾਂਜੀ।
ਠੀਕ ਆ, ਇਹ ਹੈਗਾ ਆਹ ਬੂਟਾ ਇਹਦਾ ਸਾਫ਼ ਨਿਕਲਦਾ ਇਹਦਾ। ਆਹ ਬਿੰਦੀਆਂ ਹੈ ਨਾ।
ਹਾਂਜੀ।
ਇਹ 10 ਨੰਬਰ ਆ ਛਿੱਟੀ।
ਹਾਂਜੀ।
ਠੀਕ ਆ।
ਤੇ ਆਹ ਵੀ ਮਿਕਸ ਆ, ਇਹ ਹੋਰ ਕੁਛ ਲਾਇਆ ਹੋਇਆ ਇਹਨੇ। ਆਹ ਦੇਖ, ਆਹ ਹੋਰ ਬੂਟਾ ਹੈ।
ਇਹ ਲੈਣਾ ਜੀ, ਹਰਾ ਹਰਾ ਜਿਹੜਾ ਬੂਟਾ ਉਹ ਅਲੱਗ ਹੁੰਦਾ ਹਨਾ ਵੀਰੇ?
ਆਹ ਹੋਰ ਬੂਟਾ ਲੱਗਿਆ ਹੋਇਆ, ਇਹਦੀ ਬਣਤਰ ਹੋਰ ਆ ਬੂਟੇ ਦੀ।
ਹੈ ਉਹੀ ਹੈ ਨਾ?
ਨਹੀਂ, ਨਸਲ ਫਰਕ ਆ ਇਹ।
ਮਿਕਸ ਜਿਹੇ ਦੇ ਦੇ ਬਾਈ, ਜਿਹੜੇ ਪਹਿਲਾਂ ਬਾਅਦ ਚ ਪਏ ਹੋਣੇ।
ਹਾਂ, ਨਹੀਂ ਨਹੀਂ, ਜਿਹਦੇ ਖੇਤ ਬੂਟੇ ਲੱਗੇ ਉਹਨੇ ਹੇਰਾਫੇਰੀ ਕਰੀ ਹੋਈ ਆ।
ਅੱਛਾ। ਇਹ ਚੱਲੇ।
ਆਹ ਬੂਟੇ ਦੀ ਅਸਲੀ ਗਰੋਥ ਬਈ ਆਹ ਏ। 1 ਸਾਲ ਦਾ ਬੂਟਾ ਘੱਟੋ ਘੱਟ ਇੰਨਾ ਚੱਲਣਾ ਚਾਹੀਦਾ ਲਾ, ਮੁੱਠੀ ਨਹੀਂ ਬੰਦ ਹੁੰਦੀ, ਇੱਕ ਉਂਗਲੀ ਆ ਜਿਹੜੀ ਪੈਂਦੀ ਆ। ਆਹ ਹਾਈਟ ਦਾ, ਆਹ ਹਾਈਟ ਦਾ ਬੂਟਾ ਆਹ ਚਾਹੀਦਾ। ਇਹਦੀ ਇੱਕ ਹੋਰ ਪਛਾਣ ਆ ਬੰਤ, ਦੇਖ।
ਹਾਂਜੀ।
ਜਿਹੜੀ ਨਸਲ ਹੁੰਦੀ ਆ ਨਾ, ਉਰੇ ਤੇ ਲੈ ਕੇ ਛਾਂਗ ਦੇਖ ਲੈ, ਘੱਟੋ ਘੱਟ ਵੀ 10 ਫੁੱਟ ਪਰ।
ਜੀ। ਇਹਨਾਂ ਨੂੰ ਵੀਰੇ ਛਾਂਗ ਉਰ ਥੱਲੇ ਹੀ ਆ ਜਾਂਦਾ।
ਆਹ ਦੇਖ, ਆਹ ਲੈ।
ਛਾਂਗ ਥੱਲੇ ਹੀ ਆ ਜਾਂਦਾ ਇਹਨੂੰ।
ਹੈਂ?
ਛਾਂਗ ਥੱਲੇ ਹੀ ਆ ਜਾਂਦਾ।
ਇਹ ਚੀਜ਼ਾਂ ਹੁੰਦੀਆਂ, ਇਹ ਨਸਲ ਦਾ ਫਰਕ ਹੁੰਦਾ ਬਈ। ਜਿਹੜੀ ਦੇਸੀ ਹੁੰਦੀ ਹੈ ਨਾ,
ਉਹ ਬੂਟਾ ਚੱਲੇ ਪਿਆ ਹੋਣਾ, ਉਹਨੂੰ ਵੀ ਉੱਪਰ ਹੀ ਆ।
ਬਰੀਡ ਹੁੰਦੀ ਆ, ਦੇਖ ਲੈ, ਉਹਨੂੰ ਵੀ 10 ਉੱਚੀ 10।
ਜਿਹੜੇ ਇਹੋ ਜਿਹੇ ਬੂਟੇ ਹੋਣ।
ਪਿੱਛੇ ਦੇਖ, 10 ਫੁੱਟ ਪਰ ਆ ਪਿੱਛੇ ਆ ਦੇਖ। ਹੈਂ?
ਇਹ ਜਿਹੜੇ ਇਹੋ ਜਿਹੇ ਬੂਟੇ ਉਹਨਾਂ ਨੂੰ ਹੁਣ ਫਿਰ ਇੱਕ ਵਾਰ ਛੰਗਾਈ ਹੋਣੀ ਆ।
ਹੁਣ ਬਸ ਬਰੀਡ ਦੀ ਛੰਗਾਈ ਕਰਾ ਦੇਣੀ ਆਪਾਂ ਨੇ।
ਛੋਟੇ ਮੋਟੇ ਬੂਟੇ ਦੀ ਹੋਣੀ ਆ।
ਇਹ ਵੱਢਣੀ ਪੈਣੀ ਹੈ।
ਅੱਛਾ ਜੀ।
ਐ ਤਿਰਛੀ ਨਹੀਂ ਨਾ, ਇਹ ਬੂਟਾ ਡਬਲ ਲੰਘ ਜਾਂਦਾ।
ਵੱਡੇ ਡਬਲ ਹੋ ਜਾਂਦੇ ਆ।
ਕਰਨੀ ਇਹਦੀ।
ਠੀਕ।
ਬੂਟੇ ਤਾਂ ਠੀਕ ਹੈ ਆ ਲਗਭਗ, ਉਹ ਪਰਲੀ ਸਾਈਡ ਦੇਖ ਲੂੰਗੇ। ਠੀਕ ਹੈ।
ਜਿੱਕਣਾ ਉਹ ਆ ਜਾਂਦੇ ਹੁਣ ਵਿੱਚ ਥੱਲੇ ਛਿਟੀਆਂ, ਉਹ ਖਰਾਬ ਕਰਦੇ ਆ। ਨਹੀਂ, ਛੰਗਾਈ ਤਾਂ ਇੱਕ ਬਰਾਬਰ ਹੁੰਦੀ ਉੱਪਰ ਤੇ ਹੀ। ਹਨਾ ਵੀਰੇ?
ਚੱਲ ਕੋਈ ਨਹੀਂ, ਵਧੀਆ ਬੂਟੇ ਫਿਰ ਵੀ ਠੀਕ ਆ।
ਚੱਲ ਚੱਲੇ ਵੀ ਆ ਫਿਰ ਵੀ ਵਧੀਆ।
ਲੈਣੇ ਆਪਾਂ ਨੇ।
ਸੰਭਾਲ ਲੂਗੇ।
ਆਹ ਬੂਟਾ ਖਤਮ ਹੋ ਗਿਆ।
ਦੇਖੀ ਤੇ ਬਾਈ ਕੂਹ ਕਾਕ ਮਾਰ ਕੇ।
ਆਹ ਲੈਣ ਤਾਂ ਮੈਂ ਖਾਸੇ ਬੂਟੇ ਆ ਦੇ।
ਹਾਂਜੀ।
ਉਹ ਆ ਜਾ ਕੇ ਬੂਟਾ ਚੱਲਿਆ ਵਾ। ਆ ਪੰਜ ਛੇ ਬੂਟੇ ਆ ਲੱਗਣੇ ਆ।
ਤੇ ਇੱਧਰ ਵੀ ਲੱਗੂਗੇ ਵੀਰੇ, ਇੱਥੇ। ਇੱਧਰ ਵੀ ਲੱਗੂਗੇ। ਗੰਨਾ ਉੱਧਰ ਮੈਂ ਬੀਜਿਆ ਹੋਇਆ ਤਾਂ ਹੀ ਟਰਾਲਾ ਫਟਾਫਟ ਭਰਤਾ ਉਹਨੇ।
ਸਿੱਧਾ ਖੜਾ ਹੈ, ਠੀਕ ਨਹੀਂ। ਦੇਖ, 6 ਫੁੱਟ ਦਾ ਮੈਂ ਆ।
6 ਫੁੱਟ ਹੋਰ ਆ, 12 ਫੁੱਟ ਦਾ ਹੋ ਗਿਆ।
5 ਕੁ ਫੁੱਟ, 5.5 ਦੀ ਫੁੱਟ ਦੀ ਆ ਇਹ। ਕੋਈ 10, 12, 11 ਫੁੱਟ ਦਾ ਗੰਨਾ ਹੋਇਆ।
12।
ਇਹਦਾ ਗੰਨਾ ਦੇਖ ਸਿੱਧਾ ਬਹੁਤ।
ਜਾਨਵਰ, ਜਾਨਵਰ ਆ ਕੋਈ।
ਉਹ ਜਾਨਵਰ ਨਹੀਂ ਹੋਊਗਾ, ਬਣ ਮੁਰਗਾ।
ਉਹ ਮੁੰਡੇ ਨੂੰ ਕਹਿੰਦਾ ਕੋਈ ਸ਼ਿਕਾਰ ਆ।
ਆ ਦੇਖ ਵਿੱਚ ਗੰਨਾ।
ਸਮਝ ਗਿਆ? ਇਹ ਸਿੱਧਾ ਜੰਮਿਆ ਪਿਆ ਬਾਈ, ਪਾਣੀ ਲੱਗ ਗਿਆ ਤਾਂ ਕਰਕੇ।
ਹਾਂਜੀ, ਸਿੱਧਾ ਹੀ ਪਾਣੀ ਜ਼ਿਆਦਾ ਘੱਟ ਵੱਧ ਹੋ ਜਾਂਦਾ ਨਾ ਬਈ।
ਨਹੀਂ, ਬੂਟਿਆਂ 'ਚੋਂ ਪਾਣੀ ਨਹੀਂ ਚੋ ਗਿਆ ਤਾਂ ਆਪਣਾ ਵਿੱਚ।
ਅੱਛਾ ਜੀ,
ਉਹਦੇ ਕਰਕੇ ਆ।
ਬੂਟੇ ਵੀ ਪਾਣੀ ਛੱਡਦੇ ਵੀਰੇ।
ਆਹ ਦੇਖ, ਉਰੇ ਤੱਕ ਛੰਗਾਈ ਆਹ ਬੂਟੇ ਦੀ ਐਨ ਹੋਣੀ ਆ ਬਾਈ, ਜਿੱਥੇ ਤੱਕ ਨਾ ਥੱਲੇ ਤੇ ਹੱਥ ਚੜ ਕੇ ਜਾਂਦਾ, ਇੰਨਾ ਕੁ ਬੂਟਾ ਛਾਂਗ ਲੈਣਾ।
ਹਾਂਜੀ, ਤੇ ਬਾਕੀ ਉੱਪਰ ਤਾਂ ਉਹ ਉੱਪਰ ਤੋਂ ਸ਼ੁਰੂ ਹੋਣੀ ਹੁਣ ਇਹਦੇ।
ਉੱਪਰ ਨਹੀਂ ਲੋੜ ਹੈਗੀ, ਜਿੱਥੇ ਤੱਕ ਤੇਰਾ ਹੱਥ ਜਾਂਦਾ ਉਨੀ ਕੁ ਛੰਗਾਈ ਕਰ।
ਨਹੀਂ, ਵੈਸੇ ਕਹਿੰਦਾ ਉੱਪਰ ਤੋਂ ਛਿੱਟੀ ਸ਼ੁਰੂ ਹੁੰਦੀ ਇਹਦੀ।
ਉਹ ਛੰਗਾਈ ਦੀ ਗੱਲ ਕਰਦਾ ਮੈਂ ਤੈਨੂੰ, ਛੰਗਾਈ ਇੱਥੇ ਤੱਕ ਹੋਣੀ ਚਾਹੀਦੀ ਹੈ।
ਹਾਂਜੀ, ਜਦੋਂ ਤੱਕ ਹੱਥ ਪਹੁੰਚਦਾ ਹੈ ਵੀਰੇ।
ਆਹ ਨਾ ਆਪਾਂ ਨੇ ਪੱਤੀ ਇਕੱਠੀ ਕਰਕੇ ਬੂਟਾ ਤੇ ਲੈ ਜਾਣੀ ਆਪਾਂ ਨੇ, ਸੁੱਕ ਕੇ ਨਾ ਰੱਖਣੀ ਇਹਨੂੰ।
ਹਾਂਜੀ, ਸੁੱਕ ਥੱਲੇ ਸੁੱਕ ਕਰਨੇ ਨੂੰ
ਹਾਂ ਹਾਂ, ਟਰਾਲਾ ਹੀ ਲਿਆਉਣਾ ਆਪਣਾ ਭਰ ਕੇ।
ਪੱਕਾ ਹੀ ਹੈ ਜੀ।
ਹਾਂ, ਆਪਾਂ ਨੇ ਪੱਲੀਆਂ ਲਿਆਉਣੀਆਂ ਭਰ ਭਰ ਕੇ ਪਾ ਦੇਣੇ ਇੱਥੇ ਕਰਕੇ ਇਕੱਠਾ ਜਿਹਾ। ਇੰਨੀ ਤਾਂ ਹੈ ਨਹੀਂ ਪੱਤੀ, ਘਾਹ ਢੇਰੀਆਂ ਜਿੱਕਣਾ, ਫਿਰ ਇਕੱਠੀ ਤਾਂ ਕਰਨੇ ਲੋੜ ਨਹੀਂ।
ਹਾਂਜੀ ਹਾਂ, ਹੁਣ ਤਾਂ ਐਸਾ ਕਿਆ ਕਰੇ, ਹੁਣ ਤਾਂ ਇਹਨੂੰ ਗੈਲ ਦੀ ਗੱਲ ਚੱਕੀ ਆਪਣੀ ਗੱਠਾ ਲੈ ਕੇ ਬਾਈ ਲੈ ਦੇ ਯਾਰ।
ਗੱਠਾਂ ਵਾਲੇ ਲੈ ਕੇ ਲੈ ਗਏ ਸਾਨੂੰ, ਪਰ ਗੱਠਾਂ ਵਾਲੇ ਨਹੀਂ ਬਾੜਦੇ, ਫਿਰ ਤਾਂ ਟਰੈਕਟਰ ਨਾਲ ਖਰਾਬ ਹੋ ਜਾਣਾ, ਇੰਨਾ ਖਰਾਬ ਹੋ ਜਾਣਾ।
ਹਾਂਜੀ ਹਾਂ, ਫਿਰ ਖਰਾਬ ਹੋ ਜੂਗਾ ਨਾ ਬਈ। ਉਧਰ ਵੀ ਲਾ ਦੀ ਖੱਤੀ ਛਿਟੀਆਂ ਉਹਨਾਂ ਨੇ ਬਈ।
ਆ ਜਾ ਉੱਧਰ ਦੇਖੀਏ, ਚੱਲਦੇ ਆ।
ਚੱਲਦੀ ਜੀ ਇੱਧਰ ਨੂੰ ਵੀ।
ਆ ਦੇ ਇੱਕ, ਆ ਦੋ,
2
ਉਹ ਤਿੰਨ, ਠੀਕ ਆ।
3
ਕੋਈ ਪੰਜ ਛੇ ਬੂਟੇ ਇੱਧਰ ਆ। ਉਹ ਲਾਈਨ ਚ ਗਿਣਨੇ ਆਪਾਂ ਨੇ ਕਿੰਨੇ ਬੂਟੇ ਆ ਜਾ।
ਉਹ ਚ ਗਿਣ ਲੈਂਦੇ ਕਿੰਨੇ ਕੁ, ਬਾਕੀ ਫਿਰ ਪਰਸੋਂ ਲੱਜੂ।
ਉਹ ਪਟਾ ਕੇ ਫਿਰ ਇੱਧਰ ਲਵਾਈਏ
ਹਾਂਜੀ ਹਾਂ,
ਆਪਾਂ। ਦੋ ਦੋ ਬੰਦੇ ਰੱਖ ਕੇ ਨਾ ਦਿਹਾੜੀ ਪਰ ਡੂੰਘੇ ਟੋਏ ਮਰਾ ਮਰਾ ਕੇ ਫਿਰ ਲਾਉਣੇ ਬੂਟੇ।
ਹਾਂਜੀ ਹਾਂਜੀ,
ਉਹ ਨਹੀਂ ਹੈਗਾ ਵੀ ਉੱਪਰ ਉੱਪਰ ਲਾਈ ਜਾਣੇ।
ਵੀ ਗਿਰ ਨਾ ਜਾਵੇ।
ਨਾ ਨਾ, ਇਹਦੀ ਡੂੰਘੀ ਜੜ ਪਟਾਉਣੀ ਪੈਣੀ ਆ ਇਹਦੀ ਬੂਟੇ ਦੀ।
ਅੱਛਾ ਜੀ,
ਹਾਂ ਹਾਂ, ਇਹ ਨਹੀਂ ਹੈਗਾ ਵੀ ਉੱਪਰ ਜੇ ਤੇ ਚੱਕ ਕੇ ਮਰਾ ਲੈਣਾ। ਉਹ ਘੱਟੋ ਘੱਟ ਇੰਨਾ ਟੋਆ ਕੱਢਣਾ ਪੈਣਾ ਇੰਨਾ, ਠੀਕ ਹੈ।
ਅੱਛਾ ਜੀ, ਇੰਨਾ ਟੋਆ ਪਟਾ ਕੇ ਤਾਂ
ਹੂੰ
1 2 3 4 5 6
ਇੱਕ, ਦੋ, ਤਿੰਨ, ਪੰਜ, ਛੇ,
10 9
ਨੌ ਆ, ਨੌ ਹੈ ਇਹ ਚ ਪਰਾਂ ਵਾਲੇ ਚ।
9 ਚ
ਆਹ ਬੂਟੇ ਇੰਨੇ ਦੋਹੇ ਲੈਣਾ ਵਟਾ ਕੇ ਉੱਧਰ ਐਡਜਸਟ ਕਰ ਦੇਣੀ ਆਪਾਂ ਨੇ।
ਉੱਧਰ ਹੋ ਜੂਗੀ।
ਦੇਖੂਗੇ ਜੇ ਤਾਂ ਜ਼ਿਆਦਾ ਹੋਏ ਤਾਂ ਕਰਕੇ ਫਾਇਦਾ, ਜਿੱਦਣ ਹੁਣ ਕਿਤੇ ਕਿਤੇ ਇੱਕ ਇੱਕ ਮਿਕਸ ਵੀ ਉਹ ਆ। ਇਹ ਬਾਈ ਜਿਹੜੀ ਛਿੱਟੀ ਆਪਾਂ ਨੇ ਲਾਈ ਵੀ ਆ ਹਾਲੀ, ਇਹ ਲਾਈ ਵੀ ਆ 12 ਬਾਈ 12 ਤੇ।
ਹਾਂਜੀ
ਆਹ ਦੇਖ, ਉਰੇ ਨੂੰ ਆ ਜਾ ਹੋਰ ਦੇਖ ਮਿਕਸ ਜ਼ਰਾ, ਇਹਦਾ ਰੰਗ ਦੇਖ ਪੂਰਾ, ਇਹਦਾ ਦੇਖ ਹੈ ਮਿਕਸ।
ਜੀ, ਹਾਂਜੀ ਹਾਂਜੀ ਹਾਂਜੀ। ਇਹ ਕਾਹਦਾ ਹੁੰਦਾ ਰੰਗ ਬਈ?
ਨਸਲ ਦਾ ਫਰਕ ਆ ਕੋਈ।
ਇਹ ਨਸਲ ਦਾ ਹੈ ਹਨਾ?
ਨਸਲ ਨਹੀਂ ਯਾਰ, ਤੂੰ ਸਮਝਦਾ ਕਾਹਤੋਂ ਨਹੀਂ।
ਹਾਂਜੀ ਹਾਂਜੀ, ਅੱਛਾ ਜੀ।
ਆਹ ਨਸਲ ਹੋਰ ਆ, ਉਹ ਨਸਲ ਹੋਰ ਆ, ਸਮਝ ਗਿਆ?
ਕਲਰ ਦਾ ਫਰਕ ਹੋ ਜਾਂਦਾ ਤੇ ਛਿਟੀ ਉਹ ਵਾੜ ਦਾ ਥੱਲੇ ਦੇ।
ਹਾਂ, ਲਾਈਨਾਂ ਲੂਨਾਂ ਦਾ ਦੇਖ, ਇਹ 'ਚ ਬਿੰਦੀਆਂ ਏ, ਇਹ 'ਚ ਆਹ ਕੜੇ ਜਿਹੇ ਬਣੇ ਜਾਂਦੇ ਆ, ਬਿੰਦੀਆਂ ਪਲੇਨ, ਉਹ 'ਚ ਲਾਈਨਾਂ ਜਿਹੀਆਂ ਹੁੰਦੀਆਂ, ਠੀਕ ਆ।
ਹਾਂਜੀ, ਉਹ ਚ ਕਲੀ ਲੈਣਾ ਹੀ ਆ। ਹਾਂਜੀ,
ਤੇ ਇਹ ਆਪਾਂ ਨੇ ਬਾਈ 9 10 ਨੰਬਰ ਲਾਈ ਵੀ ਆ, 9 ਪਰਾਂ ਲਾਈ ਵੀ ਆ, 10 ਇੱਧਰ ਲਾਈ ਵੀ ਆ, ਠੀਕ ਆ ਜੀ।
ਤੇ ਉਹਦੇ ਵਿੱਚ ਵੀ ਤੁਸੀਂ ਮਿਕਸ ਭੇਜੀ ਵੀ ਵਿੱਚ
ਉਹਦੇ ਵਿੱਚ ਹੀ ਮਿਕਸ। ਫਿਰ ਵੀ ਚੱਲ ਰਿਹਾ ਬਈ, ਸੰਭਾਲ ਕਰਾਂਗੇ ਜਿੰਨੀ ਕੁ ਹੋਈ। ਇਹ ਵੀ ਲਾਈ ਹੈ ਬਈ।
ਹਜੇ ਰੇਹ ਰੁੱਕ ਕੇ ਮਾਰੂੰਗੇ। ਇਹ 'ਚ ਤਾਂ ਆਪਾਂ ਨੇ ਨਾ ਗੰਨਾ ਲਾਉਣਾ Panch.
ਹਾਂਜੀ।
ਇਹ ਤਾਂ ਬਸ ਸਿੱਧੇ ਸਿਆੜ ਕੱਢ ਕੇ ਆਪਾਂ ਨੇ ਗੰਨਾ ਬੀਜ ਦੂੰਗੇ।
ਸਿੱਧੇ ਹੀ। ਠੀਕ ਹੈ ਜੀ। ਇੱਧਰ ਵੀ ਆਹ ਛਿੱਟੀ ਲਾਈਆਂ ਦੀਆਂ। ਇੱਧਰ ਵੀ ਲਾ ਕੇ ਤੇ ਬਾਈ ਛਿੱਟੀ ਉਹ।
ਕਿੱਥੇ?
ਆਹ ਬਾਕੀ ਜਿਹੜੀ ਰਹਿ ਗਈ ਦੀਆਂ। ਇੱਧਰਲੀ ਤਾਂ ਬਾਈ ਪਹਿਲਾਂ ਵਾਲੀ ਖਰਾਬ ਹੋ ਗਈ ਤੀ ਹਨਾ।
ਹਾਂ, ਇਹ ਪਾਣੀ ਵੀ, ਗੰਨਾ ਵੀ ਖਰਾਬ ਹੋ ਗਿਆ ਤਾ ਇਹ 'ਚ। ਪਾਣੀ ਜ਼ਿਆਦਾ ਲੱਗ ਗਏ ਨਾ ਬੂਟੇ ਚਲਾਉਣ।
ਯਾਰ ਅਸੀਂ ਵਾਹ ਕੇ ਗਏ ਤੇ ਹਨਾ।
ਹਾਂ, ਫਿਰ ਤੂੰ ਆ ਡੈਡੀ ਵਾਹ ਗਏ ਤੇ।
ਜਵਾ ਪਹਿਲਾਂ ਜੀਰੀ ਬੀਜੀ ਤੇ ਇਹ 'ਚ, ਹੁਣ ਜਵਾ।
ਤਾਂ ਬਈ ਜਵੇ ਦਾ ਹਜੇ ਰੇਟ ਘੱਟ ਆ।
ਹਾਂਜੀ।
ਇਹਨੂੰ ਆਰਾਮ ਨਾਲ ਚੱਲਣ ਦੋ, ਹਜੇ ਰੇਹ ਪਾਣੀ ਕੁਛ ਨਹੀਂ ਪਾਉਣਾ।
ਪਰ ਫਿਰ ਵੀ ਵਧੀਆ ਚੱਲ ਰਿਹਾ ਇਹ।
ਹਾਂ, ਇਹਨੂੰ ਬਾਅਦ ਚੋਂ ਵੇਚੂਗੇ।
ਚਲੋ।
ਚੱਲੀਏ ਫਿਰ?
ਹਾਂਜੀ, ਚੱਲਦੇ ਜੀ।
ਚਲੋ।
ਘੋੜਾ ਨੂੰ ਦੇਖਣ ਘਰ ਜਾ ਕੇ ਜੀ।
ਚੱਲ ਫਿਰ।